ਇਹ ਅੰਮਿ੍ਤਪਾਲ ਦੇ ਨਾਲ ਕਿੰਨੇ ਕੁ ਖਲੋਤੇ ਬੰਦੇ ਆ, ਗਾਉਣ ਵਾਲੇ ਕਿੰਨੇ ਖਲੋਤੇ ਹੁੰਦੇ ਨੇ ਹਿੱਕ ਡਾਹ ਕੇ? ਕਿੰਨਿਆਂ ਨੇ NSA ਦਾ ਵਿਰੋਧ ਕੀਤਾ ਦੱਸੋ? ਕਿੰਨਿਆਂ ਨੇ ਕਿੱਥੇ ਧਰਨਾ ਲਾਇਆ, ਕਿਹੜੀ ਸੜਕ ਘੇਰੀ, ਦੱਸੋ, ਦੱਸੋ ਮੈਨੂੰ। ਹਾਂ, ਹਰਵਿੰਦਰ ਹੈਰੀ, ਪਤਾ ਨਹੀਂ ਭੈਣ ਆ ਕਿ ਸਾਡਾ ਭਰਾ ਕੋਈ ਵੀ ਆ, ਕੋਈ ਨਹੀਂ ਵੀਰ ਜੀ, ਉਹ ਮੈਂ ਕਰਦਾ ਪਤਾ ਫੋਨ ਲਾ ਕੇ, ਮੈਂ ਜ਼ਰੂਰ ਲਾਈਵ ਉਸੇ ਮੁੱਦੇ ਤੇ ਵੀ ਹੋਊਂਗਾ। ਪਰ ਮੈਂ ਜਿਹੜੀ ਹੁਣ ਗੱਲ ਕਰਦਾ ਨਾ, ਮੈਂ ਕਿ ਕਰ ਲਾਂ ਪੂਰੀ ਹੁਣ ਗੱਲ ਮੈਂ। ਸਾਰੇ ਸ਼ੇਅਰ ਕਰ ਦਿਓ ਮੇਰੇ ਵੀਰੇ, ਜਿਹੜੇ ਤੁਸੀਂ ਨਾਲ ਜੁੜੇ ਹੋ ਨਾ ਪਿਆਰ ਵਾਲੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਕੋਈ ਮੈਂ ਨੋਟ ਨਹੀਂ ਕਮਾਉਣੇ ਤੁਹਾਡੇ ਤੋਂ ਫੇਸਬੁੱਕ ਤੋਂ, ਕੋਈ ਮੈਂ ਪੈਸਾ ਨਹੀਂ ਕਮਾਉਣਾ, ਕੁਛ ਨਹੀਂ ਕਮਾਉਣੀ ਆ, ਸਿਰਫ ਸਿੱਖੀ ਵਾਸਤੇ ਬੋਲਦੇ ਆ, ਆਪਦੇ ਪੰਥ ਵਾਸਤੇ ਬੋਲਦੇ ਆ, ਠੀਕ ਹੈ ਕਿ ਨਹੀਂ, ਆਪਦੇ ਧਰਮ ਵਾਸਤੇ ਬੋਲਦੇ ਆ। ਸੱਚ ਝੂਠ ਆ ਜੋ ਤੁਹਾਡੇ ਸਾਹਮਣੇ ਰੱਖਿਆ। ਜੇ ਮੈਂ ਗਲਤ ਆ, ਬਾਹੋਂ ਫੜ ਕੇ ਆਖ ਵੀ ਧਕੇਲਿਆ ਤੂੰ ਇੱਥੇ ਗਲਤ ਏ ਬਾਈ, ਧਕੇਲ ਸਿਆਂ ਤੂੰ ਇੱਥੇ ਗਲਤ ਏ। ਹਾਂ, ਮੈਨੂੰ ਪੁੱਛੋ, ਆਖੋ ਧਕੇਲਿਆ ਤੂੰ ਇੱਥੋਂ ਬਾਈ ਗਲਤ ਏ ਤੂੰ। ਮੈਂ ਤੁਹਾਨੂੰ ਉਹ ਚੇਤਾ ਕਰਾਉਣਾ ਉਦਣ ਵਾਲੀਆਂ ਵੋਟਾਂ ਸਿਰਫ ਫਰੀਦਕੋਟ 'ਚ ਹੀ ਲਿਆਉਣਾ ਚਾਹੁੰਦਾ ਤੁਹਾਨੂੰ। ਹਜੇ ਟਾਈਮ ਹੀ ਕੁਝ ਨਹੀਂ ਹੋਇਆ ਵੀ ਉਦਣ ਦੱਸੋ ਤੁਹਾਨੂੰ ਕੀ ਹੋਇਆ ਸੀ, ਉਦਣ ਤੁਸੀਂ ਕੀ ਕਰਦੇ ਸੀ ਤੇ ਅੱਜ ਤੁਸੀਂ ਕੀ ਕਰਦੇ ਫਿਰਦੇ ਹੋ। ਪੁੱਛੋ, ਮੈਂ ਭੱਜਦਾ ਨਹੀਂ, ਮੈਂ ਨਾ ਮੈਨੂੰ ਜੇ ਮੈਂ ਗਲਤ ਹੋਇਆ ਮੈਂ ਮਾਫੀ ਮੰਗੂਗਾ। ਹਾਂ, ਐਵੇਂ ਨਹੀਂ ਚੱਕੀ ਫੇਸਬੁੱਕ ਲਾਈਵ ਹੋ ਗਏ ਤਾਂ ਐਵੇਂ ਬੋਲੀ ਗਏ ਜੋ ਆਇਆ ਮਨ 'ਚ। ਨਾ, ਜੋ ਬੋਲਿਆ ਮੈਂ ਜਵਾਬ ਦਊਂਗਾ, ਮੈਂ ਜਵਾਬਦੇਹ ਆ, ਮੈਂ ਜਵਾਬਦੇਹ ਹਰੇਕ ਗੱਲ ਦਾ। ਇਹਨਾਂ ਫੁਕਰਿਆਂ ਦੇ ਮਗਰ ਲੱਗ ਕੇ ਤੁਸੀਂ ਸਟੇਜਾਂ ਤੇ ਚੜ੍ਹਦੇ ਹੋ ਤੁਸੀਂ, ਹੈਂ? ਇਹਨਾਂ ਦੇ ਮਗਰ ਮਾਰੋ ਝਾਤੀ, ਜੋ ਇਹਨਾਂ ਨੇ ਗੰਦ ਗੀਤ ਗਾਏ ਆ, ਗਿੱਪੀ ਗਰੇ ਵਰਗੇ ਨੇ ਕਿੰਨੇ ਕਿੰਨੇ ਗੰਦੇ ਗੀਤ ਗਾਏ ਇਹਨਾਂ ਨੇ, ਹੈਂ? ਦੱਸੋ, ਇਹ ਦੋ ਕੁ ਧਾਰਮਿਕ ਗੀਤ ਕੱਢ ਦੇਣ ਚਾਰ ਤੇ ਤਿੰਨ, ਤੇ ਤੁਸੀਂ ਜੱਫੀਆਂ ਪਾਉਣ ਵਰਗੇ ਨੂੰ ਬੜਾ ਕੁ ਦੇਤਾ ਪੰਜਾਬ ਨੂੰ, ਬੜਾ ਕੁ ਦੇਤਾ, ਹੈਂ? ਕੀ ਦੇਤਾ ਪੰਜਾਬ ਨੂੰ? ਆ ਸਿੱਖ ਇੱਕ ਮਾਰਸ਼ਲ ਕੌਮ ਸੀ, ਕੌਮ ਦੇ ਹੀਰੇ ਸੀ, ਨਚਾਰ ਬਣਾ ਕੇ ਛੱਡਤੀ। ਆ ਜਿਹੜੇ ਹੱਥ ਜ਼ਾਲਮ ਦੀ ਸੰਘੀ ਫੜਦੇ ਹੁੰਦੇ ਸੀ, ਹੈਂ, ਸਟੇਜਾਂ ਤੇ ਚੁਟਕੀਆਂ ਮਾਰ ਤੇ ਨੱਚਣ ਕਦੋਂ ਲੱਗੀ, ਪਤਾ ਲੱਗਿਆ ਤੁਹਾਨੂੰ? ਕਦੋਂ ਪਤਾ ਲੱਗਿਆ? ਇੱਥੇ ਹੁਣੇ ਆ ਜਾਣਗੇ ਫੁਕਰੇ ਜੇ ਪੰਜ ਸੱਤ, ਵੇਖੀ ਚੱਲਿਆ ਜੇ। ਉਹ ਥੱਲੇ ਮੈਨੂੰ ਗਾਲਾਂ ਕੱਢੀਆਂ, ਕੱਢੀ ਚੱਲੋ, ਬਹੁਤ ਢੀਠ ਆ ਮੈਂ ਤਾਂ, ਮੈਂ ਬਹੁਤ ਢੀਠ ਆ, ਜਿੰਨੀਆਂ ਮਰਜ਼ੀ ਰੱਜ ਕੇ ਗਾਲਾਂ ਕੱਢੋ, ਠੀਕ ਆ ਨਾ? ਚੋਰ ਨੂੰ ਚੋਰ ਕਹਿਣਾ, ਠੱਗ ਨੂੰ ਠੱਗ ਕਹਿਣਾ, ਸਾਧ ਨੂੰ ਸਾਧ ਕਹਿਣਾ, ਨਿੰਦਿਆ ਨਹੀਂ ਹੁੰਦੀ। ਸੱਚ ਹੁੰਦਾ ਤੇ ਸੱਚ ਐ ਪੂਰਾ ਢੋਲ ਵਜਾ ਕੇ ਕਹੂੰਗਾ ਮੈਂ ਤਾਂ। ਬਿਲਕੁਲ ਹਰਕਰਨ ਸਿੰਘ ਜੀ, ਹਰਕਰਨ ਸਿੰਘ, ਬਿਲਕੁਲ। ਮੈਂ ਉਹੀ ਗੱਲ ਕਰਦਾ, ਜਿੱਦਣ ਇੱਥੇ ਫਰੀਦਕੋਟ ਦੇ ਵਿੱਚ ਸੀ ਨਾ, ਪੱਗਾਂ ਬੰਨ੍ਹ ਕੇ ਵੋਟਾਂ ਮੰਗਦੇ ਫਿਰਦੇ ਸੀ, ਠੀਕ ਹੈ ਨਾ? ਤੇ ਜਦੋਂ ਇੱਥੋਂ ਪਤਾ ਲੱਗਿਆ ਨਾ ਵੀ ਜਮਾਂ ਤਾਂ ਰਗੜੇ ਥੱਲੇ ਲਾਤਾ ਸਾਨੂੰ, ਤਾਂ ਉਦਣ ਜਾਂ ਦੇ ਪਿੱਛੇ ਨੂੰ ਭੱਜਣ ਦੇ ਚੰਡੀਗੜ੍ਹ ਨੂੰ ਇਹਨਾਂ ਨੂੰ ਤੇ ਬੰਬਿਆਂ ਨੂੰ। ਫਿਰ ਇਹਨਾਂ ਦੀਆਂ ਦਸਤਾਰਾਂ ਕਿੱਥੇ ਗਈਆਂ ਜਦੋਂ ਚੰਡੀਗੜ੍ਹ ਤੇ ਬੰਬੇ ਅੱਪੜ ਗਏ ਸੀ?